ਕੋਲਾ ਗੁਰੂ ਨਾਨਕ ਸਾਹਿਬ ਮਹਾਰਾਏ ਨੂੰ ਅਕਾਲ ਪੁਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਔਰ ਨਾਲ ਹੀ ਇਹਦੇ ਭੈਣ ਨਾਨਕੀ ਜੀ ਦਾ ਅਦਾ ਕਟਿਆ ਹੋਇਆ ਰੁਮਾਲ ਹੈ ਛੇ ਚੀਜ਼ਾਂ ਜਿਨ੍ਹਾਂ ਵਿੱਚੋਂ ਸੈਲੀ ਟੋਪੀ ਮਾਲਾ ਪੋਤੀ ਪਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ ਪੰਜ ਸੋਢੀ ਪਰਿਵਾਰ ਕੋਲ ਨੇ ਛੇਵੀਂ ਜਿਹੜੀ ਚੋਲਾ ਸਾਹਿਬ ਹੈ ਇਹਦੀ ਪਰਿਵਾਰ ਕੋਲ ਹੈ ਮਰਾਇ ਤਕਾਇਆ ਅਖਰਪੁਰ ਜੰਦੇ ਮਰਾਇ ਨੇ ਇੱਕ ਸਿੱਖ ਸਿਪਾਹੀ ਪੋਤਾ ਰਾਮਬਲ ਕੁਫਾਰੇ ਤੇ ਰਹਿਣ ਵਾਲੇ ਉਹਨਾਂ ਨੂੰ ਖੁਸ਼ ਹੋ ਕੇ ਪੇਟ ਕਰ ਦਿੱਤੀ ਉਹ ਆਪਣੇ ਪੀੜਿਤੇ ਹੋਏ ਨੇ ਬਾਬਾ ਕਾਬਲੀ ਮਾਲ ਜੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਰਸ਼ਨ ਹੋਏ ਨੇ ਜਾ ਉਹ ਪੁੱਤਰ ਸਾਡੇ ਅੰਗ ਤੇ ਬਸਤਰ ਨੇ ਬਕੂ ਬੁਕਾਰੇ ਉੱਥੋਂ ਲੈ ਕੇ ਆਉ ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ ਅੱਜ ਤੋਂ 270 80 ਸਾਲ ਤੋਂ ਉਦੋਂ ਤੋਂ ਜੋੜ ਮੇਲਾ ਲੱਗ ਰਿਹਾ ਹੈ ਸ਼੍ਰੀ ਚੋਲਾ ਸਾਹਿਬ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਆਪਾਰ ਕਿਰਪਾ ਜੋ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸ ਸ੍ਰੀ ਚੋਲਾ ਸਾਹਿਬ ਦਾ ਸਾਲਾ ਜੋੜ ਮੇਲਾ ਚੱਲ ਰਿਹਾ ਹੈ ਬੜੀ ਆਪਾਰ ਕਿਰਪਾ ਦਾਸ 16ਵੀਂ ਪੀੜੀ ਬਾਬਾ ਅਫਤਾਰ ਸਿੰਘ ਪੇਧੇ ਸ੍ਰੀ ਚੋਲਾ ਸਾਹਿਬ ਵਾਲੇ ਜੋ ਬਾਰੇ ਦੀ ਕਿਰਪਾ ਨਾਲ ਗੁਰੂ ਨਾਨਕ ਸਾਹਿਬ ਦੀ ਮਹਿਰ ਨਾਲੇ ਸੇਵਾ ਨਿਭਾ ਰਹੇ ਨੇ ਕਿਰਪਾ ਕੀਤੀ ਬੜੀ ਆਪਾਰ ਕਿਰਪਾ ਇਹ ਚੋਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਔਰ ਨਾਲ ਹੀ ਇਹਦੇ ਭੈਣ ਨਾਨਕੀ ਜੀ ਦਾਦਾ ਕਟਿਆ ਹੋਇਆ ਰਮਾਲ ਹੈ ਇਹ ਗੁਰੂ ਨਾਨਕ ਸਾਹਿਬ ਨੂੰ ਅਕਾਲ ਪੁਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸਨ 6 ਚੀਜ਼ਾਂ ਜਿਨ੍ਹਾਂ ਵਿੱਚੋਂ ਸੈਲੀ ਟੋਪੀ ਮਾਲਾ ਪੋਥੀ ਪਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ 5 ਸੋਢੀ ਪਰਿਵਾਰ ਕੋਲ ਨੇ 6ਵੀਂ ਜਿਹੜੀ ਚੋਲਾ ਸਾਹਿਬ ਹੈ ਵੇਦੀ ਪਰਿਵਾਰ ਕੋਲ ਹੈ ਇਹ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਦੇਵ ਮਹਾਰਾਜ ਤੱਕ ਆਈਆਂ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਸਿੱਖ ਸਿਪਾਹੀ ਤੋਤਾ ਰਾਮ ਬਲਖ ਬੁਖਾਰੇ ਦੇ ਰਹਿਣ ਵਾਲੇ ਉਹਨਾਂ ਨੂੰ ਖੁਸ਼ ਹੋ ਕੇ ਪੇਟ ਕਰ ਦਿੱਤੀ ਉਹ ਆਪਣੇ ਸ਼ਹਿਰ ਲੈ ਕੇ ਉਹਨਾਂ ਨੇ ਸਿੱਖੀ ਦੀ ਮੰਗ ਕੀਤੀ ਸੀ ਉਸ ਵਕਤ ਮਹਾਰਾਜ ਦੀ ਤੇ ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਛੇਵੀਂ ਵਸਤ ਹੁਸ਼ ਹੋ ਕੇ ਭੇਟ ਕਰ ਦਿੱਤੀ ਤੇ ਉਹਨਾਂ ਨੇ ਫਿਰ ਆਪਣੇ ਸ਼ਹਿਰ ਲੈ ਕੇ ਬਲਕ ਪੁਕਾਰਿਆ ਅਫਗਾਨਿਸਤਾਨ ਦੇ ਜਦ ਤੱਕ ਉਹਨਾਂ ਕੋ ਸੇਵਾ ਹੀ ਉਹਨਾਂ ਨੇ ਕੀਤੀ ਜਦੋਂ ਵਿਰਤ ਵਸਾਈ ਉਹਨਾਂ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਇੱਕ ਗੁਫਾ ਚ ਰੱਖ ਕੇ ਕਿ ਪੱਥਰ ਦੇਤਾ ਤੇ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਆ ਉਹ ਹੀ ਇਹ ਚੋਲਾ ਲੈ ਕੇ ਜਾਣੀ ਤਾਂ ਪੱਥਰ ਨਾ ਟੇ ਸਿੱਖ ਦੇ ਵਿਰਸੇ ਚ ਹੀ ਅਰਦਾਸ ਹੈ ਬਿਰਤੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੁਰ ਗੋਬਿੰਦ ਕਾ ਪੂਰਨ ਗੁਨਤਾਸ ਇਹ ਫਿਰ ਉਹ ਆਪਣੇ ਚੋਲਾ ਸਾਹਿਬ ਉੱਤੇ ਲੈ ਗਏ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਸਾਡੇ 9ਵੀਂ ਪੀੜੀ ਦੇ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਰਸ਼ਨ ਹੋਏ ਨੇ ਜਾ ਉਹ ਪੁੱਤਰ ਸਾਡੇ ਅੰਗ ਦੇ ਬਸਤਰ ਨੇ ਬਲਕ ਬਗਾਰੇ ਉੱਥੋਂ ਲੈ ਕੇ ਉਹ ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ ਉਹ ਫਿਰ ਸੰਗਤ ਚੱਲੇ ਪਈ ਉਹਨਾਂ ਦੇ ਦੁਆਬੇ ਦੀ ਸੰਗਤ ਨਾਲ ਬੜਾ ਪਿਆਰ ਸੀ ਉਹਨਾਂ ਨੇ ਫਿਰ ਇੱਥੋਂ ਗਏ ਨੇ ਉੱਥੇ ਜਾ ਕੇ ਦੇਖਿਆ ਪੱਥਰ ਨਾਲ ਫਿਰ ਸਾਰੀ ਸੰਗਤ ਉੱਤੇ ਰਹਾ ਠਹਿਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋਏ ਪੁੱਤਰ ਪੰਜ ਜਪ ਜੀ ਸਾਹਿਬ ਦੇ ਪਾਠ ਕਰੋ ਪੰਜ ਚਿੱਤੇ ਜਲਦੇ ਕਰੋ ਅਰਦਾਸ ਕਰੋ ਕਰਤਾਰ ਪਲੀ ਕਰੇਗਾ ਉਹਨਾਂ ਨੂੰ ਜਿਵੇਂ ਜਿਵੇਂ ਹੋ ਗਿਆ ਥਿਵੇਂ ਤੇ ਬਾਬਾ ਹੀ ਨੇ ਆਈਆਂ ਬਸੰਤਾ ਨੂੰ ਵਰ ਦੇ ਦਿੱਤਾ ਕਿ ਜਾਓ ਜਿਸ ਤਰ੍ਹਾਂ ਵੀ ਤੁਸੀਂ ਇਸ ਸਾਲ ਆਏ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਮਨੋ ਕਾਣਾ ਹੈ ਕਿ ਸੋਈ ਤੁਹਾਡੀਆਂ ਸੰਪੂਰਨ ਹੋਣ ਗਿਆ ਅੱਜ ਤੋਂ 270 80 ਸਾਲ ਤੋਂ ਉਦੋਂ ਤੋਂ ਜੋੜ ਮੇਲਾ ਲੱਗ ਰਿਹਾ ਹੈ ਸ਼੍ਰੀ ਚੋਲਾ ਸਾਹਿਬ ਇਹ ਛੋਟ ਵਿੱਚ ਦੱਸ ਰਹੇ ਦੱਸਿਆ ਕਿ ਇੱਥੇ ਦਾ ਇਤਿਆਜ਼ ਹੈ ਉਹ ਦਾਸ ਉਹਨਾਂ ਦੀ 16ਵੀਂ ਪੀੜੀ ਚੱਲ ਰਹੀ ਹੈ ਗੁਰੂ ਨਾਨਕ ਸਾਹਿਬ ਤੋਂ ਦਾਸ ਬਾਬਾ ਅਫਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਔਰ ਦਾਸ ਦੀ ਤਨਤਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਜੋ ਵੀ ਆਪ ਕੀ ਦੀਆਂ ਸੰਗਤਾਂ ਪੈਦਲ ਚੱਲ ਕੇ ਆ ਰਹੀਆਂ ਨੇ ਰਸਤੇ ਵਿੱਚ ਉਹਨਾਂ ਦੇ ਅੰਗ ਸੰਗ ਸਾਈ ਹੋਣਾ ਉਹਨਾਂ ਦੀ ਯਾਤਰਾ ਸਫਲ ਕਰਨੀ ਔਰ ਸਮੂਹ ਪਰਿਵਾਰਾਂ ਨੂੰ ਅਮਰਤ ਵੇਲੇ ਦੇ ਜੱਗ ਨੇ ਅਮਰਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ ਇਹਨੇ ਬਚਨ ਕਰਦਾ ਦਾਸ ਫਤੇ ਬੁਲਾਉਂਦਾ ਹੈ ਵਾਹਿਗੁਰਜੀ ਕੀ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕੀ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਬੜੀ ਆਪਾਰ ਕਿਰਪਾ ਹੈ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਦੇ ਬਸਾ ਸ੍ਰੀ ਚੋਲਾ ਸਾਹਿਬ ਦਾ ਸਵਾਲਾ ਜੋੜ ਮੇਲਾ ਚੱਲ ਰਿਹਾ ਹੈ ਬੜੀ ਆਪਾਰ ਕਿਰਪਾ ਦਾਸ 16ਵੀਂ ਪੀੜੀ ਪਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਜੋ ਬਾਰੇ ਦੀ ਕਿਰਪਾ ਨਾਲ ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲੇ ਸੇਵਾ ਨਿਭਾ ਰਹੇ ਨੇ ਕਿਰਪਾ ਕੀਤੀ ਬੜੀ ಅಪਾਰ ਕਿਰਪਾ ਇਹ ਚੋਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਔਰ ਨਾਲ ਹੀ ਇਹਦੇ ਭੈਣ ਨਾਨਕੀ ਜੀ ਦਾ ਦਾ ਕਟਿਆ ਹੋਇਆ ਰਮਾਲ ਹੈ ਇਹ ਗੁਰੂ ਨਾਨਕ ਸਾਹਿਬ ਨੂੰ ਅਕਾਲਪੁਰ ਪਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸਨ 6 ਚੀਜ਼ਾਂ ਜਿਨ੍ਹਾਂ ਵਿੱਚੋਂ ਸੈਲੀ ਟੋਪੀ ਮਾਲਾ ਪੋਥੀ ਪਵੇ ਸ਼੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ ਪੰਜ ਸੋਢੀ ਪਰਿਵਾਰ ਕੋਲ ਨੇ 6ਵੀਂ ਜਿਹੜੀ ਚੋਲਾ ਸਾਹਿਬ ਹੈ ਵੇਦੀ ਪਰਿਵਾਰ ਕੋਲ ਹੈ ਇਹ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਦੇਵ ਮਹਾਰਾਜ ਤੱਕ ਆਈਆਂ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਸਿੱਖ ਸਿਪਾਹੀ ਤੋਤਾ ਰਾਮ ਬਲਖ ਬੁਖਾਰੇ ਦੇ ਰਹਿਣ ਵਾਲੇ ਉਹਨਾਂ ਨੂੰ ਖੁਸ਼ ਹੋ ਕੇ ਭੇਟ ਕਰ ਦਿੱਤੀ ਉਹ ਆਪਣੇ ਸ਼ਹਿਰ ਲੈ ਕੇ ਉਹਨਾਂ ਨੇ ਸਿੱਖੀ ਦੀ ਮੰਗ ਕੀਤੀ ਸੀ ਉਸ ਵਕਤ ਮਹਾਰਾਜ ਦੀ ਸਵਾਰੀ ਤਿਆਰ ਨਹੀਂ ਸੀ ਤੇ ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਛੇਵੀਂ ਵਸਤ ਖੁਸ਼ ਹੋ ਕੇ ਭੇਟ ਕਰ ਦਿੱਤੀ ਤੇ ਉਹਨਾਂ ਨੇ ਫਿਰ ਆਪਣੇ ਸ਼ਹਿਰ ਲੈ ਕੇ ਬਲਖ ਬੁਖਾਰੇ ਅਫਗਾਨਿਸਤਾਨ ਦੇ ਜਾ ਤੱਕ ਉਹਨਾਂ ਕੋ ਸੇਵਾ ਹੀ ਉਹਨਾਂ ਨੇ ਕੀਤੀ ਜਦੋਂ ਵਿਰਦ ਵਸਾਈ ਉਹਨਾਂ ਸੋਚਿਆ ਹੋ ਸਕਦਾ ਮੇਰੇ ਬੱਚੇ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਇੱਕ ਗੁਫਾ ਚ ਰੱਖਿਆ ਕੇ ਪੱਥਰ ਦੇਤਾ ਤੇ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਆ ਉਹ ਹੀ ਇਹ ਚੋਲਾ ਲੈ ਕੇ ਜਾਣੀ ਤਾਂ ਪੱਥਰ ਨਾ ਟੇ ਸਿੱਖ ਦੇ ਵਿਰਸੇ ਚ ਹੀ ਅਰਦਾਸ ਹੈ ਬਿਰਤੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੁਰ ਗੋਬਿੰਦ ਕਾ ਪੂਰਨ ਗੁਣਤਾਸ ਇਹ ਫਿਰ ਉਹ ਆਪਣੇ ਚੋਲਾ ਸਾਹਿਬ ਉੱਤੇ ਲੈ ਗਏ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਸਾਡੇ 9ਵੀਂ ਪੀੜੀ ਤੇ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦਰਸ਼ਨ ਹੋਏ ਨੇ ਜਾਓ ਪੁੱਤਰ ਸਾਡੇ ਅੰਗ ਦੇ ਬਸਤਰ ਨੇ ਬਲਕ ਬੁਕਾਰੇ ਉੱਥੋਂ ਲੈ ਕੇ ਆਓ ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ ਉਹ ਫਿਰ ਸੰਗਤ ਚਾਲੇ ਪਈ ਉਹਨਾਂ ਦੇ ਦੁਆਬੇ ਦੀ ਸੰਗਤ ਨਾਲ ਬੜਾ ਪਿਆਰ ਸੀ ਉਹਨਾਂ ਨੇ ਫਿਰ ਇੱਥੋਂ ਕਹੇ ਨੇ ਉੱਥੇ ਜਾ ਕੇ ਦੇਖਿਆ ਪੱਤਰ ਨਾਲ ਫਿਰ ساری ਸੰਗਤ ਉੱਥੇ ਰਾਤ ਠਹਿਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋਏ ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ ਪੰਜ ਚਿੱਟੇ ਜਲਦੇ ਕਰੋ ਅਰਦਾਸ ਕਰੋ ਕਰਤਾਰ ਪਲੀ ਕਰੇਗਾ ਉਹਨਾਂ ਨੂੰ ਜਿਵੇਂ ਜਿਵੇਂ ਹੋ ਗਿਆ ਤੇ ਉਹ ਕੀਤਾ ਉਹ ਫਿਰ ਪੱਤਰ ਆਪਣੇ ਆਪ ਫਟ ਗਿਆ ਉਹ 4 ਮਾਰਚ ਨੂੰ ਥੋੜਾ ਸਿਰੋਂ ਦੁਆਬੇ ਦੀਆਂ ਸੰਗਤਾਂ ਵੀ ਪਹੁੰਚ ਗਈਆਂ ਤੇ ਬ ਜਿਸ ਤਰ੍ਹਾਂ ਭਾਈ ਤੁਸੀਂ ਇਸ ਸਾਲ ਆਇਆ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਮਨੋ ਕਾਣਾ ਹੈ ਕਿ ਸੋਈ ਤੁਹਾਡੀਆਂ ਸੰਪੂਰਨ ਹੋਣਗੀਆਂ ਅੱਜ ਤੋਂ 270 80 ਸਾਲ ਤੋਂ ਉਦੋਂ ਤੋਂ ਜੋੜ ਮੇਲਾ ਲੱਗ ਰਿਹਾ ਹੈ ਸ਼੍ਰੀ ਚੋਲਾ ਸਾਹਿਬ ਇਹ ਸ਼ਾਰਟ ਵਿੱਚ ਦੱਸ ਲੈ ਦੱਸਿਆ ਕਿ ਇੱਥੇ ਦਾ ਇਤਿਆਜ਼ ਹੈ ਉਹ ਦਾਸ ਉਹਨਾਂ ਦੀ 16ਵੀਂ ਪੀੜੀ ਚੱਲ ਰਹੀ ਹੈ ਗੁਰੂ ਨਾਨਕ ਸਾਹਿਬ ਤੋਂ ਦਾਸ ਬਾਬਾ ਅਫਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਔਰ ਦਾਸ ਦੀ ਤਨਤਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਬੇਨਤੀ ਹੈ ਕਿ ਮਹਾਰਾਜ ਜੋ ਵੀ ਆਪ ਜੀ ਦੀਆਂ ਸੰਗਤਾਂ ਪੈਦਲ ਚੱਲ ਕੇ ਆ ਰਹੀਆਂ ਹਨ ਰਸਤੇ ਵਿੱਚ ਉਹਨਾਂ ਦੇ ਅਮਰਤ ਵੇਲੇ ਤੇ ਜਾਗ ਨੇ ਅਮਰਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ ਇਹਨੇ ਬਚਨ ਕਰਦਾ ਦਾਸ ਫਤੇ ਬੁਲਾਉਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ